ਆ ਤੁਸੀਂ ਦੇਖ ਸਕਦੇ ਹੋ ਜੀ, ਕੀਸ ਹੋਟਲ ਕੋਲ ਅਸੀਂ ਖੜੇ ਹੋਏ ਹਾਂ। ਸਾਹਮਣੇ ਕੀਸ ਹੋਟਲ ਹੈਗਾ। ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਸਾਡੀ ਸਮਾਰਟ ਸਿਟੀ ਦੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ। ਸਰਕਾਰਾਂ ਦੇ ਦਾਅਵੇ ਬਹੁਤ ਹੈਗੇ ਆ, ਪਰ ਇਹ ਪੂਰੇ ਭਾਰਤ ਦੇ ਵਿੱਚ ਇਹੀ ਹਾਲ ਹੈ। ਜਿੱਥੇ ਦੇਖੋ ਬਾਰਿਸ਼ ਆਂਦੀ ਹੈ, ਪਾਣੀ ਖੜ ਜਾਂਦਾ ਹੈ। ਇਹ ਬਿਲਕੁਲ ਮੇਨ ਰੋਡ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਸਾਹਮਣੇ ਫੁੱਲਾਂਬਾਗ ਚੌਂਕ ਹੈ। ਇੱਥੋਂ ਕਾਰਾਂ ਵਗੈਰਾ ਸਭ ਨਿਕਲਦੀਆਂ, ਸਪੀਡੋ ਸਪੀਡ ਕਾਰਾਂ ਨਿਕਲਦੀਆਂ, ਪਰ ਤੁਸੀਂ ਦੇਖ ਸਕਦੇ ਹੋ ਕਿਵੇਂ ਜੇ ਪਾਣੀ ਭਰਿਆ ਹੋਇਆ ਹੈ। ਜਦ ਬਾਰਿਸ਼ ਆਂਦੀ ਹੈ, ਪਾਣੀ ਇਦਾਂ ਹੀ ਭਰ ਜਾਂਦਾ ਹੈ, ਜਿਹਦੇ ਕਰਕੇ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਦੇਖ ਸਕਦੇ ਹੋ ਕਾਰਾਂ ਵਗੈਰਾ ਆਂਦੀਆਂ। ਤੁਹਾਨੂੰ ਦਿਖਾ ਦਈਏ, ਕੀਸ ਹੋਟਲ ਰੋਡ ਹੈਗੀ ਹੈ ਤੇ ਤੁਸੀਂ ਦੇਖ ਸਕਦੇ ਹੋ ਆ ਸਾਹਮਣੇ ਲੋਕੀ ਲੰਘਦੇ ਹੈਗੇ ਆ ਤੇ ਪਾਣੀ ਖੜਾ ਹੋਇਆ। This is the work of smart city. ਤੁਸੀਂ ਦੇਖ ਸਕਦੇ ਹੋ ਲੋਕੀ ਇੱਥੋਂ ਲੰਘਦੇ ਹੈਗੇ ਆ। ਮਾਰਗ ਤੁਸੀਂ ਦੇਖ ਲਿਆ, ਸਾਹਮਣੇ ਫਲੈਕਸ ਬੋਰਡ ਵੀ ਲੱਗਦੇ ਆ। ਇਹ ਚੌਂਕ ਹੈਗਾ, ਸਾਹਮਣੇ ਤੁਸੀਂ ਦੇਖ ਸਕਦੇ ਹੋ ਕੀਸ ਹੋਟਲ ਹੈਗਾ ਤੇ ਇੱਥੇ ਵੀ ਪਾਣੀ ਜਿਹੜਾ ਖੜਾ ਹੋਇਆ ਹੈ। ਆਪ ਦੇਖ ਸਕਦੇ ਹੋ ਸਾਹਮਣੇ ਵੀ ਕਾਰਾਂ ਆਂਦੀਆਂ। ਦੇਖੋ ਕਿੰਨਾ ਟ੍ਰੈਫਿਕ ਹੁੰਦਾ ਹੈ ਤੇ ਸਾਹਮਣੇ ਕਿੱਦਾਂ ਪਾਣੀ ਦਾ ਖੜਾ ਹੋਇਆ ਹੈ। ਤੁਹਾਨੂੰ ਦਿਖਾ ਦਈਏ, ਬਿਲਕੁਲ ਸਾਹਮਣੇ ਕੀਸ ਹੋਟਲ ਆ, ਪਾਣੀ ਕਿਵੇਂ ਖੜਾ ਹੋਇਆ। ਅੱਗੇ ਵੀ ਤੁਹਾਨੂੰ ਲੈ ਕੇ ਦਿਖਾਣੇ ਆ, ਗੱਡੀਆਂ ਵਗੈਰਾ ਸਾਰੀ ਆਉਂਦੀਆਂ। ਮੇਨ ਰੋਡ ਹੈ ਆ, ਸਿੱਧਾ ਜਾਂਦੀ ਹੈਗੀ ਬੀਰਸ ਨਗਰ ਵੱਲ, ਪਰ ਤੁਸੀਂ ਦੇਖ ਸਕਦੇ ਹੋ ਕਿੰਨਾ ਕੀਚੜ ਫੈਲਿਆ ਹੋਇਆ ਹੈ। ਭਾਜੀ ਹੈਗੇ, ਕ੍ਰੋਸ ਕਰਨ ਦੀ ਕੋਸ਼ਿਸ਼ ਕਰਦੇ, ਬੜਾ ਖਤਰਨਾਕ ਮੋੜ ਹੈ, ਧਿਆਨ ਨਾਲ ਨਿਕਲਿਓ। ਆਹ ਤੁਸੀਂ ਦੇਖ ਸਕਦੇ ਹੋ ਮਾੜੀ ਹਾਲਤ ਹੈ। ਲੋਕੀ ਦੇਖੋ ਰੋਂਗ ਸਾਈਡ ਤੇ ਵੀ ਜਾ ਰਹੇ ਆ, ਗਲਤ ਗੱਲ ਹੈ, ਇਦਾਂ ਨਹੀਂ ਕਰਨਾ ਚਾਹੀਦਾ, ਰਿਸਕ ਰਹਿੰਦਾ ਐਕਸੀਡੈਂਟ ਦਾ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਆ। ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ, ਲੋਕਾਂ ਨੂੰ ਪਤਾ ਲੱਗੇ, ਸਰਕਾਰਾਂ ਤੇ ਗੱਲ ਪਹੁੰਚੇ ਕਿ ਪਾਣੀ ਜਗ੍ਹਾ ਜਗ੍ਹਾ ਖੜਾ ਹੋਇਆ ਹੈ, ਜਗ੍ਹਾ ਜਗ੍ਹਾ ਤੇ। ਆਹ ਤੁਸੀਂ ਦੇਖ ਸਕਦੇ ਹੋ ਪੂਰਾ ਪਾਣੀ ਹੀ ਪਾਣੀ ਹੋਇਆ ਪਿਆ। ਹਾਈ ਸਪੀਡ ਕਾਰਾਂ ਆਉਂਦੀਆਂ, ਪਾਣੀ ਦੇਖ ਕੇ ਸਪੀਡ ਆਪਣੇ ਆਪ ਸਲੋ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਨੀਂਹ ਪੱਥਰ ਵੀ ਇਸ ਨੇ ਰੱਖਿਆ ਹੋਇਆ ਹੈ। ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਖੜਾ ਹੋਇਆ ਹੈ। ਪਾਣੀ ਹੀ ਪਾਣੀ ਖੜ ਜਾਂਦਾ ਹੈ ਜੀ। ਕੀਸ ਹੋਟਲ ਦੇ ਸਾਹਮਣੇ ਵਾਲਾ ਚੌਂਕ।
ਆ ਵੀ ਪਾਣੀ ਹੈਗਾ, ਆ ਵੀ ਦੇਖ ਸਕਦੇ ਹੋ ਪਾਣੀ ਖੜਾ ਹੋਇਆ ਹੈ। ਸਮਾਰਟ ਸਿਟੀ ਪੋਲ ਖੁੱਲ ਜਾਂਦੀ ਹੈ ਜਦ ਤੁਸੀਂ ਦੇਖਦੇ ਹੋ। ਸਾਹਮਣੇ ਚੌਂਕ ਹੈਗਾ, ਪਾਣੀ ਹੀ ਪਾਣੀ ਖੜਾ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਪਾਣੀ, ਇੱਥੇ ਵੀ ਪਾਣੀ ਹੈ। ਹੁਣ ਲੋਕੀ ਲੰਘਣਗੇ, ਬੜੀ ਸਪੀਡੋ ਸਪੀਡ ਗੱਡੀਆਂ ਆਉਂਦੀਆਂ, ਪਾਣੀ ਜਿਹੜਾ ਖੜਾ ਹੋਇਆ। ਤੁਸੀਂ ਦੇਖ ਸਕਦੇ ਹੋ ਗੱਡੀਆਂ ਸਪੀਡੋ ਸਪੀਡ ਆਉਣਗੀਆਂ, ਪਰ ਪਾਣੀ ਦੇਖ ਕੇ ਬਿਲਕੁਲ ਸਲੋ ਹੋ ਜਾਣਗੀਆਂ। ਐਕਸੀਡੈਂਟ ਦਾ ਖਤਰਾ ਵੀ ਰਹਿੰਦਾ। ਦੂਰੋਂ ਤੁਹਾਨੂੰ ਦਿਖਾ ਦਈਏ। ਆ ਤੁਹਾਨੂੰ ਲੈ ਕੇ ਆਏ ਸੀਗੇ ਜੀ ਕੀਸ ਹੋਟਲ ਦੇ ਕੋਲ। ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ ਖੜਾ ਹੋਇਆ ਹੈ। ਪੂਰੇ ਸ਼ਹਿਰ ਦਾ ਇਹੀ ਹਾਲ ਹੈ। ਉਮੀਦ ਕਰਦੇ ਹਾਂ ਕਿ ਇਹ ਹਾਲ ਜਿਹੜਾ ਠੀਕ ਹੋਏਗਾ ਆਉਣ ਦੇ ਟਾਈਮ ਦੇ ਵਿੱਚ। Thank you.